ਬੀਤੇ ਦਿਨੀਂ ਪਿੰਡ ਬਨਵਾਲੀਪੁਰ ਗੋਬਿੰਦ ਭਵਨ ਉਦਾਸੀਨ ਆਸ਼ਰਮ ਇੰਦਰਾ ਬਾਗ ਕੁਟੀਆ ਵਿਖੇ ਸਮਾਗਮ ਰੱਖਿਆ ਗਿਆ। ਇਸ
ਮਹਿਮਾ ਸਾਧੂ ਸੰਗ ਕੀ ਸੁਨ ਹੋ ਮੇਰੇ ਮੀਤਾ, ਮੇਰੇ ਮੀਤਾ, ਸੁਨ ਹੋ ਮੇਰੇ ਮੀਤਾ, ਵਾਹਿਗੁਰੂ। ਸੁਨ ਹੋ ਮੇਰੇ ਮੀਤਾ।
ਕੀ ਟੇਕ ਤੂੰ ਸੰਤਾ।
ਭਗਤਾਂ ਕੀ ਟੇਕ ਤੂੰ।
ਇਸ ਸਮਾਗਮ ਵਿੱਚ ਕੁੱਲ ਪੱਚੀ ਅਖੰਡ ਪਾਠਾਂ ਦੇ ਸੰਪੂਰਨ ਭੋਗ ਪਾਏ ਗਏ। ਇਹ ਅਖੰਡ ਪਾਠ ਚੌਦਾਂ ਤਰੀਕ ਤੋਂ ਆਰੰਭ ਕੀਤੇ ਗਏ ਅਤੇ ਅਠਾਰਾਂ ਤਰੀਕ ਤੱਕ ਅਟੁੱਟ ਲੰਗਰ ਵੀ ਵਰਤਿਆ।
ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਸ੍ਰੀ ਚੰਦਰ ਦੇਵਮ ਸ਼ਿਵਮੰ ਦੁਤੀਯੰ ਭਸਮਾਂ ਬਲਿਤੰ ਸਸੀ ਸੁਭਰਵਰਣਮ ਪਦਮਾਸਨਸਥੰ ਸੁਖਦੰ ਯਤੀਂਦਰੰ ਵਾਕਾਯ ਚਿਤੈ ਸਤਤੰ ਭਜੇਹੰ, ਵਾਕਾਯ ਚਿਤੈ ਸਤਤੰ ਭਜੇਹੰ। ਅੱਜ ਬੜਾ ਹੀ ਵਡਭਾਗਾ ਦਿਨ ਹੈ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਬਨਵਾਲੀਪੁਰ ਦੇ ਵੱਡੇ ਭਾਗ, ਜਿੱਥੇ ਸੰਤ ਮਹਾਂਪੁਰਸ਼ਾਂ ਨੇ ਆਣ ਕੇ ਤਪ ਤਪੱਸਿਆ ਕੀਤੀ ਤੇ ਉਹਨਾਂ ਦੇ ਪਵਿੱਤਰ ਤੇ ਮਿੱਠੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਦੇ ਵੱਡਮੁੱਲੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੋਬਿੰਦ ਭਵਨ ਉਦਾਸੀਨ ਆਸ਼ਰਮ ਇੰਦਰੇ ਬਾਗ ਕੁਟੀਆ ਬਨਵਾਲੀਪੁਰ ਵਿਖੇ ਮਹਾਰਾਜ ਦੀ ਕਿਰਪਾ ਹੋਈ ਹੈ। ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਦੇ ਮਹਾਰਾਜ ਨੇ ਮਨੋਰਥ ਪੂਰਨ ਕੀਤੇ, ਉਹਨਾਂ ਉਹਨਾਂ ਗੁਰਮੁਖ ਪਿਆਰਿਆਂ ਨੇ ਰਲ ਮਿਲ ਕਰਕੇ ਛੱਬੀ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਸੇਵਾ ਕਰਵਾਈ। ਅੱਜ ਉਹਨਾਂ ਦੇ ਸੰਪੂਰਨ ਭੋਗ ਪਏ ਹਨ। ਭੋਗਾਂ ਤੋਂ ਉਪਰੰਤ ਖੁੱਲੇ ਪੰਡਾਲਾਂ ਅੰਦਰ ਗੁਰੂ ਸਾਹਿਬ ਜੀ ਸੁਭਾਇਮਾਨ ਹਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਕਿਰਪਾ ਸਦਕਾ, ਮਿਹਰ ਸਦਕਾ ਅੱਜ ਖੁੱਲੇ ਪੰਡਾਲਾਂ ਅੰਦਰ ਗੁਰੂ ਕਾ ਹਰਜਸ ਕੀਰਤਨ ਰਸ ਭਿੰਨਾ ਸੰਤਾਂ ਮਹਾਂਪੁਰਸ਼ਾਂ ਦੀ ਉਸਤਤ ਦੇ ਵਿੱਚ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਾਲੇ ਅਤੇ ਪੰਥ ਦੇ ਪ੍ਰਸਿੱਧ ਮਹਾਨ ਕਵੀਸਰ ਭਾਈ ਮੱਖਣ ਸਿੰਘ ਜੀ ਦਸ਼ਮੇਸ਼ ਨਗਰ, ਭਾਈ ਹਰਪਾਲ ਸਿੰਘ ਜੀ ਢੰਡ, ਭਾਈ ਕਰਨਦੀਪ ਸਿੰਘ ਜੀ ਬਨਵਾਲੀਪੁਰ, ਭਾਈ ਗੁਰਚਰਨ ਸਿੰਘ ਜੀ ਚੰਨ ਧਾਰੀਵਾਲ, ਇਹਨਾਂ ਵਿਦਵਾਨ ਸੱਜਣਾ ਨੇ ਅੱਜ ਹਾਜ਼ਰੀਆਂ ਭਰੀਆਂ ਅਤੇ ਵਿਸ਼ੇਸ਼ ਕਰਕੇ ਉਦਾਸੀਨ ਸਮਾਜ, ਨਿਰਮਲ ਸਮਾਜ, ਇਹ ਸਾਰੇ ਹੀ ਉਦਾਸੀਨ ਸੰਪਰਦਾਇ, ਨਿਰਮਲ ਸੰਪਰਦਾਇ, ਕਾਰ ਸੇਵਾ ਵਾਲੀ ਸੰਪਰਦਾਇ, ਸਾਰੇ ਹੀ ਮਹਾਂਪੁਰਸ਼ ਗੁਰੂ ਨਾਨਕ ਨਾਮ ਲੇਵਾ ਸੰਤ ਮਹਾਂਪੁਰਸ਼ ਇਸ ਸਮਾਗਮ ਨੂੰ ਸਫਲ ਕਰਨ ਵਾਸਤੇ ਆਪਣਾ ਵੱਡਮੁੱਲਾ ਸਮਾਂ ਇਸ ਸਥਾਨ ਤੇ ਦਿੱਤਾ ਹੈ। ਦਾਸ ਦੀ ਬੇਨਤੀ ਨੂੰ ਪ੍ਰਵਾਨ ਕੀਤੀ ਹੈ। ਸਾਰੇ ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਨ ਵਾਸਤੇ, ਗੁਰੂ ਦੇ ਚਰਨਾਂ ਨਾਲ ਪ੍ਰੀਤੀ ਵਾਸਤੇ ਉਪਦੇਸ਼ ਕੀਤਾ। ਸੰਗਤਾਂ ਨਿਹਾਲ ਹੋਈਆਂ।
ਮੇਰੇ ਵੱਲੋਂ, ਮੇਰੇ ਸਮੂਹ ਸੇਵਕ ਸੇਵਕ ਟੀਮ ਵੱਲੋਂ ਸਾਰੇ ਮਹਾਂਪੁਰਸ਼ਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ ਹਾਂ, ਜਿਨ੍ਹਾਂ ਨੇ ਕਿਰਪਾ ਕੀਤੀ। ਮਹਾਂਪੁਰਸ਼ਾਂ ਨੇ ਸੇਵਕ ਦੀ ਨਿੱਕੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਕੇ ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਤਾਰਨ ਵਾਸਤੇ, ਸੰਗਤਾਂ ਦੇ ਨੂੰ ਨਿਹਾਲ ਕਰਨ ਵਾਸਤੇ, ਆਪਣੀ ਕਿਰਪਾ ਵਰਤਾਉਣ ਵਾਸਤੇ ਇੱਥੇ ਦਰਸ਼ਨ ਦਿਦਾਰੇ ਦੇ ਰਹੇ ਹਨ। ਸਾਰੇ ਮਹਾਂਪੁਰਸ਼ਾਂ ਦਾ ਕੋਟਾਨ ਕੋਟ ਧੰਨਵਾਦ। ਇਹਨਾਂ ਮਹਾਂਪੁਰਸ਼ਾਂ ਦਾ ਜਨਮ ਹੀ ਪਰਉਪਕਾਰ ਲਈ ਹੁੰਦਾ ਹੈ ਤੇ ਅੱਜ ਅਸੀਂ ਧੰਨ ਧੰਨ ਬਾਬਾ ਗੋਬਿੰਦ ਦਾਸ ਜੀ ਤਪਸਵੀ, ਧੰਨ ਧੰਨ ਬਾਬਾ ਇੰਦਰ ਦਾਸ ਜੀ ਤਿਆਗੀ, ਬਾਬਾ ਵਿਸਾਖੀ ਦਾਸ ਜੀ, ਤਿੰਨਾਂ ਮਹਾਂਪੁਰਸ਼ਾਂ ਦੇ ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮਾਗਮਾਂ ਨੂੰ ਮਨਾ ਰਹੇ ਹਾਂ। ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ, ਮਾਈ ਭਾਈ ਸਿੱਖਾਂ ਸੇਵਕਾਂ ਨੇ, ਪਿੰਡ ਦੇ ਪਤਵੰਤੇ ਸੱਜਣਾਂ ਨੇ ਇਸ ਸਮਾਗਮ ਨੂੰ ਸਫਲ ਕਰਨ ਦੇ ਵਿੱਚ ਸਹਿਯੋਗ ਕੀਤਾ, ਦਾਸ ਵੱਲੋਂ, ਸਮੂਹ ਮੇਰੀ ਸੇਵਕ ਟੀਮ ਵੱਲੋਂ, ਸੰਗਤ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਸਤਿਗੁਰੂ ਬਾਬਾ ਸ੍ਰੀ ਚੰਦਰ ਭਗਵਾਨ ਜੀ ਸੇਵਕਾਂ ਦੇ ਇਸੇ ਤਰ੍ਹਾਂ ਮਨੋਰਥ ਪੂਰਨ ਕਰਦੇ ਰਹਿਣ, ਤਾਂ ਕਿ ਉਹ ਆਉਣ ਵਾਲੇ ਸਮਿਆਂ ਅੰਦਰ ਇਸੇ ਤਰ੍ਹਾਂ ਸੇਵਾਵਾਂ ਨਿਭਾਉਂਦੇ ਰਹਿਣ। ਤੇ ਵਿਸ਼ੇਸ਼ ਕਰਕੇ ਸਾਡੇ ਪੂਜਨੀਕ ਗੁਰਦੇਵ ਸ਼੍ਰੀਮਾਨ ਸੰਤ ਰਾਮ ਮੁਨੀ ਜੀ ਮਹਾਰਾਜ ਸੇਰੋਂ ਬਿਆਸ ਵਾਲੇ ਵਿਸ਼ੇਸ਼ ਤੌਰ ਤੇ ਦਾਸ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਇਹਨਾਂ ਸਮਾਗਮਾਂ ਦੀ ਕਾਰਜ ਕਰਨ ਦੀ ਸਾਨੂੰ ਮਾਰਗਦਰਸ਼ਨ ਦਿੰਦੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਪਹਿਲਾਂ ਮੈਨੂੰ ਸਹੀ ਪਹਿਲਾਂ ਮੈਂ ਨਾਮ ਬੋਲ।
बोलिए जगत गुरु श्री चंद्र भगवान की जय। निर्वाण प्रीतम दास महाराज की जय। सच्चे दरबार की जय। जगत गुरु भगवान बाबा श्री चंद्र जी महाराज जी की अपार कृपा सदका हर साल की तरह इस साल भी ਪਿੰਡ ਬਨਵਾਲੀਪੁਰ ਵਿਖੇ जो कि बहुत ही प्राचीन उदासीन आश्रम स्थित है, ਜਿੱਥੇ ਬਹੁਤ ਬੜੇ ਬੜੇ ਮਹਾਪੁਰਸ਼ਾਂ ਨੇ ਤਿਆਗ ਤਪੱਸਿਆ ਕੀ ਮੂਰਤੀਆਂ ਨੇ ਤਿਆਗ ਤਪੱਸਿਆ ਦੇ ਨਾਲ ਇਸ ਸਾਰੇ ਹੀ ਏਰੀਏ ਨੂੰ ਪਰਮਾਤਮਾ ਦੇ ਨਾਮ ਬਾਣੀ ਦੇ ਨਾਲ ਜੋੜਤੇ ਰਹੇ। ਉਸੀ ਪਿਛਲੇ ਕੁਝ ਸਮੇਂ ਤੋਂ बहुत ही उदासीन आश्रम में हमारे पूजनीक महाराज श्री गद्दी नसीन महंत गौतम मुनि जी महाराज ने आकर के फिर से उस आश्रम का जीर्णोद्धार करके फिर से बिखरी हुई ਸੰਗਤ ਨੂੰ ਇਕੱਠੀ ਕਰਕੇ ਗੁਰਬਾਣੀ ਦੇ ਨਾਲ ਜੋੜਿਆ। ਉਹਨਾਂ ਮਹਾਂਪੁਰਖਾਂ ਦੇ ਤਿਆਗ ਤਪੱਸਿਆ ਨੂੰ ਫਿਰ ਸੇ ਉਜਾਗਰਤ ਕਰਕੇ ਸੰਗਤ ਨੂੰ ਫਿਰ ਸੇ ਗੁਰਬਾਣੀ ਦੇ ਨਾਲ ਜੋੜ ਕਰਕੇ ਸਰਵਤਰ ਹੀ ਇਲਾਕੇ ਦਾ ਭਲਾ किया। आज उसी लड़ी में हर साल की तरह इस साल भी ਗੁਰਬਾਣੀ ਦੇ ਲੜੀਆਂ ਦੇ ਅਖੰਡ ਜਾਪ चलते हुए ਭੋਗ ਪਾਏ ਗਏ, ਜਿਸ ਵਿੱਚ ਇਲਾਕੇ ਨਿਵਾਸੀ, ਦੇਸ਼ ਵਿਦੇਸ਼ਾਂ ਦੀ ਸਾਰੀ ਸੰਗਤ ਨੇ ਮਿਲ ਜੁਲ ਕਰਕੇ ਬਹੁਤ ਸੇਵਾ ਭਾਵਨਾ किया, अपने जन्म ਨੂੰ सफल किया। महाराज जी के बुलावे पर बहुत दूर दूर से खट दर्शन साधु समाज ने दर्शन दिए। इसी तरह बाबा श्री चंद्र जी महाराज जी के चरणों में अरदास बेनती है कि महंत गौतम मुनि महाराज के ऊपर बाबा जी कृपा करें, दया दृष्टि रखें, ਇਹਨਾਂ ਦੀ ਆਯੂ ਲੰਬੀ ਹੋਏ। इसी तरह से ਸੰਗਤ ਨੂੰ ਜੋੜਤੇ रहें ਗੁਰਬਾਣੀ ਦੇ ਨਾਲ, इसी तरह से ये महान समागम करते रहें। बोल जगत गुरु श्री चंद्र भगवान।
ਆ ਧੰਨ ਧੰਨ ਬਾਬਾ ਇੰਦਰ ਦਾਸ ਜੀ। ਬਹੁਤ ਮੇਲਾ ਲੱਗਦਾ ਵਾਹਿਗੁਰੂ ਜੀ, ਇੱਥੇ ਬਹੁਤ ਕਿਰਪਾ ਵਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।